ROSHNI PUNJAB ਵਿੱਚ ਤੁਹਾਡਾ ਸਵਾਗਤ ਹੈ। ਆਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਮੌਸਮ ਵਿਭਾਗ ਦੀਆਂ ਲਾਈਵ ਤਸਵੀਰਾਂ। ਜਿਹੜਾ ਹੈ ਮੌਸਮ ਨੇ ਇੱਕਦਮ ਕਰਵਟ ਲਿੱਤੀ ਹੈ, ਕਾਲੀ ਘਟਾ ਛਾਈ ਹੋਈ ਹੈ ਇੱਕਦਮ। ਇੰਨੀ ਗਰਮੀ ਹੋਣ ਦੇ ਬਾਵਜੂਦ ਇਸ ਤੋਂ ਬਾਅਦ ਮੌਸਮ ਨੇ ਇੱਕਦਮ ਕਰਵਟ ਲਿੱਤੀ ਅਤੇ ਬਹੁਤ ਹੀ ਜ਼ਿਆਦਾ ਤੇਜ਼ ਬਾਰਿਸ਼। ਦਿਖਾ ਰਹੇ ਹਾਂ ਤੁਹਾਨੂੰ ਮੌਸਮ ਦਾ ਹਾਲ ਆਪਣੇ ROSHNI PUNJAB di ਚੈਨਲ ਦੇ ਮਾਧਿਅਮ ਰਾਹੀਂ। ਦੋਸਤੋ, ਤੁਹਾਨੂੰ ਦਿਖਾਇਆ ਜਾ ਰਿਹਾ ਲਾਈਵ ਤਸਵੀਰਾਂ Bathinda ਦੀਆਂ, Bathinda ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਇਸ ਵੇਲੇ ਅਸੀਂ ਜਿਹੜਾ ਹੈ ਕਿਲਾ ਰੋਡ ਤੇ ਖੜੇ ਹਾਂ, ਕਿਲਾ ਰੋਡ, ਮੁਹੱਲਾ ਪੂਜਾ ਵਾਲਾ, ਜਿੱਥੇ ਲੋਕਾਂ ਨੂੰ ਮੀਂਹ ਕਰਕੇ, ਗਰਮੀ ਕਾਰਨ, ਗਰਮੀ ਤੋਂ ਮੀਂਹ ਕਾਰਨ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਲੋਕਾਂ ਨੂੰ ਨਾਲ ਨਾਲ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਬੱਚੇ, ਕਈ ਲੋਕ ਬਾਰਿਸ਼ ਦੇ ਵਿੱਚ ਮੀਂਹ ਦਾ ਆਨੰਦ ਮਾਣ ਰਹੇ ਹਨ। ਜੁੜੇ ਰਹੋ ਸਾਡੇ ਨਾਲ। ROSHNI PUNJAB di, Bathinda ਤੋਂ ashok bansal।